PTC news ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਅਜਿਹਾ ਕੋਈ ਦਿਨ ਨਹੀਂ ਜਾ ਰਿਹਾ ਜਿਸ ਦਿਨ ਕੋਈ ਵੱਡੀ ਵਾਰਦਾਤ ਨਾ ਹੋਵੇ ਅਤੇ ਹੁਣ ਤਾਂ ਪੁਲਿਸ ਦੇ ਕਸਟਡੀ ਵਿੱਚ ਹੀ ਜਿਹੜਾ ਮੁਲਜ਼ਮਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਅਜਿਹੇ ਹਾਲਾਤ ਆ ਜਿਹੜੇ ਉਹ ਬਣਦੇ ਨਜ਼ਰ ਆ ਰਹੇ ਆ ਕਿ ਇੱਕ ਤੋਂ ਬਾਅਦ ਇੱਕ ਵੱਡੀ ਵਾਰਦਾਤ ਆਏ ਦਿਨ ਸਾਹਮਣੇ ਆ ਰਹੀ ਹੈ। ਤਾਂ ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਜੋ ਮੁਲਜ਼ਮ ਸੀਗਾ ਉਸ ਨੂੰ ਪੇਸ਼ੀ ਤੇ ਲਿਜਾਇਆ ਜਾ ਰਿਹਾ ਸੀ ਅਤੇ ਪੇਸ਼ੀ ਦੇ ਦਰਮਿਆਨ ਹੀ ਉਸ ਨੂੰ ਬਦਮਾਸ਼ਾਂ ਵੱਲੋਂ ਘੇਰ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਤੇ ਮੌਕੇ ਤੇ ਜਿਹੜੇ ਆ ਬਦਮਾਸ਼ ਫਰਾਰ ਤੱਕ ਹੋ ਜਾਂਦੇ ਆ ਤੇ ਪੁਲਿਸ ਦੇਖਦੀ ਹੀ ਰਹਿ ਜਾਂਦੀ ਹੈ। ਜਿੱਥੇ ਦੇਖਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਸੁਰੱਖਿਆ ਨੂੰ ਲੈ ਕੇ ਪਹਿਲਾਂ ਹੀ ਸਵਾਲ ਖੜੇ ਹੋ ਰਹੇ ਆ, ਪਰ ਉਧਰ ਹੁਣ ਜੇਕਰ ਦੇਖਿਆ ਜਾਵੇ ਕਿ ਪੁਲਿਸ ਦੀ ਮੌਜੂਦਗੀ ਵਿੱਚ ਵੀ ਹੁਣ ਜਿਹੜੇ ਮੁਲਜ਼ਮ ਨੇ ਜਿਹੜੇ ਉਹ ਸੁਰੱਖਿਅਤ ਨਜ਼ਰ ਨਹੀਂ ਆ ਰਹੇ, ਜਿਸ ਦੇ ਚੱਲਦਿਆਂ ਇੱਕ ਤੋਂ ਬਾਅਦ ਇੱਕ ਵੱਡੀ ਵਾਰਦਾਤ ਨੂੰ ਜਿਹੜੇ ਹਮਲਾਵਰ ਨੇ ਉਹ ਅੰਜਾਮ ਦੇ ਕੇ ਆਰਾਮ ਨਾਲ ਫਰਾਰ ਹੋ ਜਾਂਦੇ ਨੇ ਅਤੇ ਬਾਅਦ ਵਿੱਚ ਪੁਲਿਸ ਉਹਨਾਂ ਨੂੰ ਭਾਲਦੀ ਰਹਿੰਦੀ ਹੈ। ਤਾਂ ਇਹ ਮਾਮਲਾ ਜਿਹੜਾ ਸਾਰਿਆਂ ਨੂੰ ਹੈਰਾਨ ਕਰ ਰਿਹਾ ਕਿ ਕਿਸ ਤਰੀਕੇ ਨਾਲ ਜੋ ਅੱਜ ਤੋਂ ਕਈ ਸਾਲ ਪਹਿਲਾਂ ਜੋ ਸੁੱਖਾ ਕਾਹਲੋਂ ਦਾ ਜਿਹੜਾ ਕਤਲ ਕੀਤਾ ਗਿਆ ਸੀ ਅਤੇ ਪੇਸ਼ੀ ਤੇ ਜਾਂਦੇ ਸਮੇਂ ਸੁੱਖਾ ਕਾਹਲੋਂ ਨੂੰ ਘੇਰ ਕੇ ਬਦਮਾਸ਼ਾਂ ਨੇ ਗੋਲੀਆਂ ਮਾਰੀਆਂ ਸੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤਾਂ ਬਿਲਕੁਲ ਅਜਿਹੀ ਘਟਨਾ ਇੱਕ ਹੋਰ ਸਾਹਮਣੇ ਆਈ ਹੈ ਜਿਸ ਵਿੱਚ ਕਿ ਪੇਸ਼ੀ ਤੇ ਲਿਜਾਉਂਦੇ ਸਮੇਂ ਇੱਕ ਮੁਲਜ਼ਮ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤੇ ਇਹ ਮਾਮਲਾ ਜਿਹੜਾ ਉੱਤਰਾਖੰਡ ਤੋਂ ਸਾਹਮਣੇ ਆਇਆ ਅਤੇ ਉੱਤਰਾਖੰਡ ਦੇ ਇੱਕ ਫਲਾਈਓਵਰ ਤੇ ਜਦੋਂ ਪੁਲਿਸ ਦੀ ਗੱਡੀ ਜਾ ਰਹੀ ਹੁੰਦੀ ਆ ਤੇ ਅੱਗੋਂ ਇੱਕ ਟਰਾਲੀ ਵੀ ਜਿਹੜੀ ਆ ਖੜੀ ਦਿਖਾਈ ਦੇ ਰਹੀ ਆ ਅਤੇ ਉੱਥੇ ਹੀ ਦੋ ਹਮਲਾਵਰ ਆਉਂਦੇ ਆ ਤੇ ਹਮਲਾ ਜਿਹੜਾ ਕਰ ਦਿੰਦੇ ਆ ਕਿ ਤਾਬੜਤੋੜ ਫਾਇਰਿੰਗ ਹੈ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਅਜਿਹੇ ਵਿੱਚ ਮੁਲਜ਼ਮ ਆ ਜਿਹੜਾ ਦੱਸਿਆ ਜਾ ਰਿਹਾ ਵਿਨੈ ਤਿਆਗੀ, ਉਸ ਨੂੰ ਪੇਸ਼ੀ ਤੇ ਪੁਲਿਸ ਵੱਲੋਂ ਲਿਜਾਇਆ ਜਾ ਰਿਹਾ ਸੀ ਤੇ ਉਸ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਉਕਤ ਮੁਲਜ਼ਮ ਦੇ ਪੈਰ ਵਿੱਚ ਗੋਲੀ ਵੱਜਦੀ ਹੈ ਤੇ ਪੁਲਿਸ ਨਾਲ ਦੀ ਨਾਲ ਹੇਠਾਂ ਉਤਰਦੀ ਹੈ ਤੇ ਉਕਤ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਮਿੰਟਾਂ ਸਕਿੰਟਾਂ ਵਿੱਚ ਮੋਟਰਸਾਈਕਲ ਤੇ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿਸ ਤਰੀਕੇ ਨਾਲ ਹੁਣ ਬਦਮਾਸ਼ਾਂ ਦੇ ਜਿਹੜੇ ਆ ਹੌਸਲੇ ਬੁਲੰਦ ਹੁੰਦੇ ਜਾ ਰਹੇ ਆ ਕਿ ਇੱਕ ਤੋਂ ਬਾਅਦ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਬਿਲਕੁਲ ਇਹਨਾਂ ਲੋਕਾਂ ਤੇ, ਇਹਨਾਂ ਹਮਲਾਵਰਾਂ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਪੁਲਿਸ ਦਾ ਕੋਈ ਡਰ ਭੈ ਨਜ਼ਰ ਨਹੀਂ ਆ ਰਿਹਾ। ਤਾਂ ਵਿਨੈ ਤਿਆਗੀ ਦੋਸ਼ੀ ਜਿਹੜਾ ਮੁਲਜ਼ਮ ਹੈ ਉਸ ਨੂੰ ਪੇਸ਼ੀ ਤੇ ਲਿਜਾਇਆ ਜਾ ਰਿਹਾ ਸੀ ਅਤੇ ਉੱਤਰਾਖੰਡ ਦੇ ਹਰਿਦੁਆਰ 'ਚ ਫਲਾਈਓਵਰ ਤੇ ਜਾਂਦੇ ਸਮੇਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਅਦਾਲਤ ਵਿੱਚ ਪੇਸ਼ ਕਰਨਾ ਸੀ ਵਿਨੈ ਤਿਆਗੀ ਨੂੰ ਤੇ ਰਸਤੇ ਵਿੱਚ ਹੀ ਉਸ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਰਸਤੇ ਵਿੱਚ ਹੀ ਉਸ ਤੇ ਹਮਲਾਵਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਹਾਲਾਤ ਬਣਦੇ ਜਾ ਰਹੇ ਆ ਕਿ ਪੁਲਿਸ ਦੀ ਮੌਜੂਦਗੀ ਵਿੱਚ ਵੀ ਜਿਹੜੇ ਆ ਹੁਣ ਉਹ ਜਿਹੜੇ ਹਮਲਾਵਰ ਨੇ ਉਹ ਹਮਲਾ ਕਰ ਰਹੇ ਨੇ। ਤਾਂ ਤੁਸੀਂ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਹਮਲਾਵਰ ਹੈ ਉਹ ਜਿਹੜਾ ਆਰਾਮ ਨਾਲ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਮੌਕੇ ਤੋਂ ਇਹ ਫਰਾਰ ਵੀ ਹੋਏ ਆ। ਤੇ ਇਹ ਫਲਾਈਓਵਰ ਤੇ ਵੱਡੀ ਘਟਨਾ ਵਾਪਰੀ ਹੈ ਤੇ ਲੋਕ ਵੀ ਦੇਖਦੇ ਰਹਿ ਗਏ ਆ ਕਿ ਆ ਹੋਇਆ ਕੀ ਹੈ, ਜਿੱਥੇ ਪੁਲਿਸ ਦੀ ਮੌਜੂਦਗੀ ਵਿੱਚ ਪੁਲਿਸ ਦੀ ਗੱਡੀ ਵਿਨੈ ਤਿਆਗੀ ਨੂੰ ਜਿਹੜੀ ਆ ਅਦਾਲਤ ਵਿੱਚ ਲੈ ਕੇ ਜਾ ਰਹੀ ਸੀ ਤਾਂ ਉਸ ਨੂੰ ਰਸਤੇ ਵਿੱਚ ਹੀ ਘੇਰ ਲਿਆ ਜਾਂਦਾ ਹੈ ਤੇ ਰਸਤੇ ਵਿੱਚ ਹੀ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਗੋਲੀਆਂ ਨਾਲ। ਤਾਂ ਤਾਬੜਤੋੜ ਫਾਇਰਿੰਗ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਮਲਾਵਰ ਆਰਾਮ ਨਾਲ ਜਿਹੜੇ ਆ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਆ ਫਰਾਰ ਹੋਏ ਨੇ। ਤੇ ਵਿਨੈ ਤਿਆਗੀ ਨਾਂ ਦੇ ਜਿਹੜਾ ਮੁਲਜ਼ਮ ਸੀਗਾ, ਜਿਸ ਨੂੰ ਕਿ ਕੋਰਟ ਵਿੱਚ ਪੇਸ਼ ਕਰਨਾ ਸੀਗਾ, ਉਸ ਤੇ ਇਹ ਗੋਲੀਆਂ ਚਲਾਈਆਂ ਗਈਆਂ ਨੇ। ਤੇ ਉਹ ਦੱਸਿਆ ਜਾ ਰਿਹਾ ਕਿ ਕਈ ਲੁੱਟ ਖੋਹ ਦੀਆਂ ਵਾਰਦਾਤਾਂ ਅਤੇ ਕਈ ਜਿਹੜੇ ਆ ਮਾਮਲੇ ਵਿਨੈ ਤਿਆਗੀ ਤੇ ਦਰਜ ਨੇ ਅਤੇ ਉਸੇ ਦੇ ਤਹਿਤ ਵਿਨੈ ਤਿਆਗੀ ਨੂੰ ਜਿਹੜਾ ਅਦਾਲਤ ਵਿੱਚ ਪੇਸ਼ ਕਰਨਾ ਸੀ ਅਤੇ ਅਦਾਲਤ ਵਿੱਚ ਉਸ ਨੂੰ ਪੇਸ਼ ਕੀਤਾ ਜਾ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੀ ਰਸਤੇ ਵਿੱਚ ਫਲਾਈਓਵਰ ਤੇ ਜਾਂਦੇ ਸਮੇਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਫਲਾਈਓਵਰ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਲੋਕ ਵੀ ਜਿਹੜੇ ਆ ਦੇਖਦੇ ਰਹਿ ਜਾਂਦੇ ਆ, ਹਫੜਾ ਦਫੜੀ ਮੱਚ ਜਾਂਦੀ ਹੈ, ਚੀਕ ਚਿਹਾੜਾ ਮੱਚ ਜਾਂਦਾ ਹੈ ਕਿ ਹੋ ਕੀ ਗਿਆ, ਕਿ ਅਚਾਨਕ ਪੁਲਿਸ ਦੀ ਗੱਡੀ ਤੇ ਹੀ ਫਾਇਰਿੰਗ ਹੋ ਗਈ। ਤਾਂ ਤੁਸੀਂ ਸੋਚ ਸਕਦੇ ਹੋ ਕਿ ਉਹਨਾਂ ਲੋਕਾਂ ਨੇ ਕੀ ਜਿਹੜੇ ਆ ਮੌਕੇ ਤੇ ਹਾਲਾਤ ਦੇਖੇ ਹੋਣੇ ਆ ਕਿ ਪੁਲਿਸ ਦੀ ਗੋਲੀ ਜਿਹੜੀ ਆ ਗੱਡੀ ਤੇ ਹੀ ਗੋਲੀਆਂ ਚੱਲ ਜਾਂਦੀਆਂ ਨੇ। ਪੁਲਿਸ ਅਧਿਕਾਰੀ ਆ ਜਿਹੜੇ ਉਹ ਗੱਡੀ 'ਚੋਂ ਉਤਰਦੇ ਜਿਹੜੇ ਨਜ਼ਰ ਜ਼ਰੂਰ ਆਉਂਦੇ ਆ, ਪਰ ਮੌਕੇ ਤੇ ਇਹ ਸਮਝ ਨਹੀਂ ਆਉਂਦਾ ਲੋਕਾਂ ਨੂੰ ਕਿ ਹੋ ਕੀ ਰਿਹਾ, ਕਿ ਪੁਲਿਸ ਦੀ ਗੱਡੀ ਨੂੰ ਹੀ ਨਿਸ਼ਾਨਾ ਬਣਾ ਰਿਹਾ ਹਮਲਾਵਰ। ਤੇ ਇਸ ਤੋਂ ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਸੁਰੱਖਿਅਤ ਦੇਸ਼ ਹੁਣ ਜਿਹੜਾ ਪੁਲਿਸ ਦੇ ਹੱਥਾਂ ਵਿੱਚ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਪੁਲਿਸ ਦੀ ਵਰਦੀ ਤੋਂ ਵੱਡੇ ਵੱਡੇ ਕੰਬ ਜਾਂਦੇ ਸੀ, ਪਰ ਉਸੇ ਪੁਲਿਸ ਦੀ ਵਰਦੀ ਤੋਂ ਹੁਣ ਲੱਗਦਾ ਆਮ ਜਿਹੇ ਜਿਹੜੇ ਹਮਲਾਵਰ ਨੇ, ਜਿਹੜੇ ਛੋਟੀ ਜਿਹੀ ਉਮਰ ਦੇ ਹਮਲਾਵਰ ਬਾਅਦ ਚ ਜਿਹੜੇ ਨਜ਼ਰ ਆਉਂਦੇ ਆ ਤੇ ਉਹੀ ਪੁਲਿਸ ਨੂੰ ਟਿੱਚ ਜਾਣ ਰਹੇ ਨੇ। ਤੇ ਪੁਲਿਸ ਦੀ ਜਿਹੜੀ ਆ ਮੌਜੂਦਗੀ ਵਿੱਚ ਹੀ, ਪੁਲਿਸ ਦੀ ਕਸਟਡੀ ਵਿੱਚ ਹੀ ਜਿਹੜੀਆਂ ਗੋਲੀਆਂ ਤੱਕ ਮਾਰੀਆਂ ਜਾ ਰਹੀਆਂ ਨੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਉੱਤਰਾਖੰਡ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਉੱਤਰਾਖੰਡ ਦੇ ਹਰਿਦੁਆਰ 'ਚ ਫਲਾਈਓਵਰ ਤੇ ਜਿਹੜਾ ਕਿ ਪੁਲਿਸ ਦੀ ਗੱਡੀ ਘੇਰ ਕੇ ਹਮਲਾ ਕੀਤਾ ਗਿਆ। ਤਾਂ ਜਿੱਥੇ ਕੁਝ ਸਮਾਂ ਪਹਿਲਾਂ Punjab ਵਿੱਚ ਜਿਹੜਾ ਕਿ ਵੱਡਾ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਸੁੱਖਾ ਕਾਹਲੋਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ ਅਤੇ ਉਸੇ ਤਰੀਕੇ ਨਾਲ ਬਿਲਕੁਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਇਸ ਵਿੱਚ ਇਹ ਜਿਹੜੀ ਆ ਜਾਣਕਾਰੀ ਸਾਹਮਣੇ ਆਈ ਹੈ ਕਿ ਵਿਨੈ ਤਿਆਗੀ ਹੈ ਜਿਹੜਾ ਉਹ ਵਾਲ-ਵਾਲ ਬਚਿਆ, ਉਸ ਦੇ ਪੈਰ ਵਿੱਚ ਗੋਲੀ ਜ਼ਰੂਰ ਵੱਜੀ ਹੈ ਤੇ ਉਸ ਨੂੰ ਮੌਕੇ ਤੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਮਲਾ ਕੀਤਾ ਗਿਆ, ਠਾਹ ਠਾਹ ਕਿਵੇਂ ਹੋਈ ਹੈ ਤੇ ਮੌਕੇ ਤੇ ਕਿਵੇਂ ਇਹ ਫਰਾਰ ਹੋ ਚੁੱਕੇ ਨੇ। ਇਹ ਵੱਡੀ ਵਾਰਦਾਤ ਹੈ ਜਿਹੜੀ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਹਾਲਾਤ ਬਣਦੇ ਜਾ ਰਹੇ ਆ, ਜਿੱਥੇ ਇੱਕ ਪਾਸੇ ਪੁਲਿਸ ਵੱਡੇ ਵੱਡੇ ਦਾਅਵੇ ਠੋਕਦੀ ਹੈ ਕਿ ਅਸੀਂ ਸੁਰੱਖਿਆ ਦੇ ਪ੍ਰਤੀ ਆਹ ਕਦਮ ਚੁੱਕ ਰਹੇ ਹਾਂ ਜਾਂ ਅਸੀਂ ਵੱਖ-ਵੱਖ ਤਰੀਕੇ ਨਾਲ ਜਾਂਚ ਪੜਤਾਲ ਵਿੱਚ ਲੱਗੇ ਹੋਏ ਹਾਂ ਕਿ ਇਨਪੁਟ ਮਿਲੇ ਕਿ ਕੋਈ ਹਮਲਾ ਤਾਂ ਨਹੀਂ ਹੋ ਰਿਹਾ, ਪਰ ਉਧਰ ਹੁਣ ਤਾਂ ਪੁਲਿਸ ਦੇ ਸਾਹਮਣੇ ਹੀ ਹਮਲਾ ਕਰਕੇ ਜਿਹੜੇ ਇਹ ਹਮਲਾਵਰ ਨੇ, ਇਹ ਦੋਸ਼ੀ ਨੇ ਜਿਹੜੇ ਉਹ ਫਰਾਰ ਹੋਏ ਨੇ। ਅਤੇ ਵਿਨੈ ਤਿਆਗੀ ਨਾਂ ਤੇ ਮੁਲਜ਼ਮ ਨੂੰ ਜਦੋਂ ਪੁਲਿਸ ਕੋਰਟ ਵਿੱਚ ਪੇਸ਼ ਕਰਨ ਜਾ ਰਹੀ ਸੀ ਤਾਂ ਉਦੋਂ ਇਹ ਸਾਰੀ ਘਟਨਾ ਵਾਪਰਦੀ ਆ ਤੇ ਫਲਾਈਓਵਰ ਤੇ ਹੀ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲਕਸ਼ਰ ਫਲਾਈਓਵਰ ਦੱਸਿਆ ਜਾ ਰਿਹਾ ਜਿੱਥੇ ਇਹ ਵੱਡੀ ਵਾਰਦਾਤ ਵਾਪਰੀ ਹੈ ਕਿ ਅਚਾਨਕ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਹਮਲਾਵਰ ਆਂਦੇ ਨੇ ਅਤੇ ਪਿੱਛਾ ਜਦੋਂ ਉਹ ਕਾਫੀ ਦੂਰੀ ਤੋਂ ਕਰ ਰਹੇ ਸੀ ਗੱਡੀ ਦਾ, ਤਾਂ ਉਹ ਵੀ ਇੱਕ ਵੱਡਾ ਸਵਾਲ ਬਣਦਾ ਹੈ ਕਿ ਜਦੋਂ ਇਹ ਪਿੱਛਾ ਕਰ ਰਹੇ ਸੀ ਤਾਂ ਉਦੋਂ ਕਿਉਂ ਨਹੀਂ ਪੁਲਿਸ ਨੇ ਧਿਆਨ ਦਿੱਤਾ ਕਿ ਕੋਈ ਮੋਟਰਸਾਈਕਲ ਸਾਡੇ ਪਿੱਛੇ ਲੱਗਿਆ ਹੋਇਆ, ਜਦੋਂ ਕਿ ਪੁਲਿਸ ਦਾ ਵੱਡਾ ਦਾਅਵਾ ਠੋਕ ਦਿੰਦੀ ਹੈ ਕਿ ਅਸੀਂ ਹਰ ਇੱਕ ਚੀਜ਼ ਤੇ ਧਿਆਨ ਰੱਖਦੇ ਹਾਂ। ਪਰ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਟਾਈਮ ਇਹਨਾਂ ਨੇ ਪੁਲਿਸ ਦਾ ਪਿੱਛਾ ਕੀਤਾ ਹੋਵੇਗਾ, ਕਿੱਥੋਂ ਇਹ ਪਿੱਛੇ ਲੱਗੇ ਹੋਣੇ ਆ ਤੇ ਪੁਲਿਸ ਨੇ ਜਰਾ ਵੀ ਧਿਆਨ ਨਹੀਂ ਦਿੱਤਾ ਕਿ ਸਾਡੇ ਪਿੱਛੇ ਕੁਝ ਵਿਅਕਤੀ ਆ ਰਹੇ ਆ ਜਾਂ ਸਾਡਾ ਕੋਈ ਪਿੱਛਾ ਕਰ ਰਿਹਾ, ਅਤੇ ਅਚਾਨਕ ਜਿਹੜਾ ਗੱਡੀ ਘੇਰ ਕੇ ਜਿਹੜਾ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਉੱਤਰਾਖੰਡ ਤੋਂ ਸਾਹਮਣੇ ਆਈਆਂ ਨੇ ਤੇ ਉੱਤਰਾਖੰਡ ਦੀ ਪੁਲਿਸ ਦੇ ਸਾਹਮਣੇ ਹੀ ਤਾੜ-ਤਾੜ ਕਰ ਦਿੱਤੀ ਗਈ ਹੈ ਤੇ ਗੋਲੀਆਂ ਵਰ੍ਹਾ ਦਿੱਤੀਆਂ ਗਈਆਂ ਨੇ ਦੋਸ਼ੀ ਤੇ, ਜਿਸ ਨੂੰ ਕਿ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਸੀ।